ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਆਓ ਜਾਣਦੇ ਹਾਂ ਕਿਸ ਤਰ੍ਹਾਂ ਮੁਗਲਾਂ ਦੇ ਰਾਜ ਦੇ ਵਿੱਚ jahangir ਨੇ ਮਹਾਰਾਜ ਨੂੰ ਕਿਹੜੇ ਕਿਹੜੇ ਤਸੀਹੇ ਦਿੱਤੇ ਤੇ ਕੌਣ-ਕੌਣ ਇਹਦੇ ਵਿੱਚ ਸ਼ਾਮਲ ਸੀ ਤੇ ਮਹਾਰਾਜ ਜੀ ਦੇ ਸਰੀਰ ਨੂੰ ਵਿਦਵਾਨਾਂ ਦੀ ਖੋਜ ਮੁਤਾਬਕ ਕਿਸ ਤਰ੍ਹਾਂ ਦਰਿਆ ਦੇ ਵਿੱਚ ਰੋੜ੍ਹਿਆ ਹੈ। ਇਹ ਪਾਵਨ ਇਤਿਹਾਸ ਨੂੰ ਆਪਾਂ ਸਰਵਣ ਕਰਦੇ ਹਾਂ ਜੀ। ਗੁਰਮੁਖ ਪਿਆਰਿਓ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬਾਈ ਮਈ ਸੋਲਾਂ ਸੌ ਛੇ ਈਸਵੀ ਦੀ ਗੱਲ ਆ, ਜਦੋਂ ਅੰਮ੍ਰਿਤਸਰ ਤੋਂ jahangir ਦੇ ਹੁਕਮ ਦੇ ਮੁਤਾਬਕ ਮੁਰਤਜ਼ਾ ਖਾਂ ਨੇ ਗ੍ਰਿਫਤਾਰ ਕੀਤਾ ਤੇ ਗੁਰੂ ਦੇ ਹੁਕਮ ਅਨੁਸਾਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਡੱਲਾ ਦਵਾਬਾ ਦੇ ਵਿੱਚ ਚਲੇ ਗਏ ਆ ਤੇ ਗੁਰੂ ਅਰਜਨ ਦੇਵ ਜੀ ਦੇ ਨਾਲ ਉਦੋਂ ਪੰਜ ਪ੍ਰਸਿੱਧ ਸਿੱਖ ਸੀ, ਚੌਧਰੀ ਲੰਗਾਹਾ, ਭਾਈ ਬਿਧੀ ਚੰਦ, ਭਾਈ ਪੈੜਾ ਜੀ, ਭਾਈ ਜੇਠਾ ਜੀ, ਭਾਈ ਪੁਰਾਣਾ ਜੀ ਮਹਾਰਾਜ ਦੇ ਨਾਲ ਚੱਲੇ ਆ। ਇਹਨਾਂ ਸਿੱਖਾਂ ਨੂੰ ਗੁਰੂ ਮਹਾਰਾਜ ਨੇ ਆਪ ਹੀ ਲਾਹੌਰ ਤੋਂ ਮੁੜਨ ਦਾ ਹੁਕਮ ਦੇ ਦਿੱਤਾ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸ਼ਰਨੀ ਜਾਣ ਲਈ ਕਿਹਾ ਸੀ। ਹੁਣ ਜਦੋਂ ਗੁਰੂ ਅਰਜਨ ਦੇਵ ਜੀ ਲਾਹੌਰ jahangir ਦੇ ਦਰਬਾਰ ਗਏ ਆ, ਉੱਥੇ ਪੇਸ਼ ਕੀਤਾ ਗਿਆ ਬੰਸਾਵਲੀ ਨਾਮਾ ਦੇ ਸ਼ਬਦਾਂ ਦੇ ਵਿੱਚ, ਸਾਹਿਬ ਟੇਕ ਮੱਥਾ ਵਿਦਿਆ ਹੋਏ ਗਏ, ਦੁਸਤ ਚੌਕੜ ਵਿੱਚ ਆਵਤ ਭਏ, ਜਵਾਬ ਸਵਾਲ ਬਹੁਤ ਹੀ ਹੋਇਆ, ਭਏ ਕੈਦ ਸ਼ਰਮ ਪਾਇਆ, ਸੁੱਖ ਸਭ ਖੋਇਆ। ਮਹਾਰਾਜ ਨੇ ਹਰ ਜਿਹੜੇ ਸਵਾਲ ਪੁੱਛੇ ਗਏ ਉਹਦਾ ਉੱਤਰ ਇਹ ਦਿੱਤਾ ਕਿ ਉਹ ਕਿਸੇ ਵਰਤਾਓ ਤੋਂ ਤੁਹਾਡੀ ਸਜ਼ਾ ਤੋਂ ਭੈ ਨਹੀਂ ਖਾਂਦੇ, ਜੋ ਹੋ ਰਿਹਾ ਸਭ ਭਾਣੇ 'ਚ ਹੋ ਰਿਹਾ ਤੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ। ਜਿੰਨੀ ਵਾਰੀ ਉਹਨਾਂ ਨੇ ਡਰਾਵਾ ਦਿੱਤਾ, ਮਹਾਰਾਜ ਆਨੰਦ ਦੇ ਵਿੱਚ ਆ ਕੇ ਇਹ ਸਾਰੇ ਸਵਾਲਾਂ ਦੇ ਜਵਾਬ ਦਿੰਦੇ ਰਹੇ। ਖੁਸਰੋ ਨੂੰ ਫਿਰ ਪ੍ਰਸ਼ਾਦਾ ਛਕਾਉਣ ਦੀ ਗੱਲ ਕੀਤੀ ਗਈ ਤੇ ਮਹਾਰਾਜ ਕਹਿਣ ਲੱਗੇ, ਇਹ ਉਹੀ ਲੰਗਰ ਆ jahangir ਜਿੱਥੇ ਤੇਰੇ ਪਿਤਾ ਜੀ ਪ੍ਰਸ਼ਾਦਾ ਛਕ ਕੇ ਗਏ ਆ ਤੇ ਅੱਜ ਜੇ ਤੇਰਾ ਪੁੱਤਰ ਛਕ ਗਿਆ ਕਿਹੜੀ ਆਫਤ ਆ ਗਈ। jahangir ਨੇ ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਉਸਤਤ ਦੇ ਕੁਝ ਸ਼ਬਦ ਪਾਉਣ ਲਈ ਕਿਹਾ, ਕਿਹਾ ਕਿ ਸਾਡੇ ਪੈਗੰਬਰ ਦੀ ਸਿਫਤ ਕਰ ਦਿਓ, ਤੇ ਮਹਾਰਾਜ ਕਹਿੰਦੇ ਕਦਾ ਚਿੱਤ ਵੀ ਨਹੀਂ ਹੋ ਸਕਦਾ, ਇਹ ਧੁਰ ਕੀ ਬਾਣੀ ਆ, ਇਹਦੇ ਵਿੱਚ ਕੋਈ ਰਲਾਵਟ ਨਹੀਂ ਹੋ ਸਕਦੀ, ਸੱਚ ਸੱਚ ਆ, ਕਦੇ ਬਦਲਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਕਈ ਵਿਦਵਾਨ ਆ, ਵਿਦਵਾਨਾਂ ਵਿੱਚੋਂ ਇੱਕ ਮੈਕਾਲਿਫ ਆ, ਉਹ ਲਿਖਦਾ ਹੈ, ਕਹਿੰਦਾ ਇਹ ਰਿਸ਼ਤਾ ਮੋੜਨ ਵਾਲੀ ਗੱਲ ਕਹੀ ਗਈ। ਮਹਾਰਾਜ ਨੇ ਬਚਨ ਕੀਤੇ ਕਿ ਸੁਤ ਤ੍ਰਿਆ ਧਨ ਤਨ ਆਦ ਸਭ ਤਜਤ ਨ ਲਾਵੋ ਦੇਰ, ਸਿੱਖ ਬਚਨ ਕੋ ਤਿਆਗਬੋ ਤੋ ਨ ਹਮ ਤੇ ਹੇਰ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਦੇਖੋ jahangir, ਇਹ ਸਰੀਰ ਨੇ ਤਾਂ ਇੱਕ ਦਿਨ ਨਾਸ ਹੋਣਾ ਹੀ ਆ। ਕਿਸੇ ਨੂੰ ਡਰਾਵਾ ਦੇ ਕੇ ਉਹ ਤੋਂ ਆਪਦੀ ਗੱਲ ਮਨਵਾ ਲੈਣੀ, ਕਿਸੇ ਨੂੰ ਭੈ ਦੇਣਾ, ਇਹ ਚੰਗੀ ਗੱਲ ਨਹੀਂ ਹੈ। ਗੁਰੂ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਜੇ ਸਾਡਾ ਇਹ ਸਰੀਰ ਸੱਚ ਦੇ ਮਨੋਰਥ ਨੂੰ ਪੂਰਾ ਕਰਦਿਆਂ ਇਹ ਸ਼ਹੀਦ ਹੋ ਜਾਏਗਾ, ਅਸੀਂ ਚੰਗੇ ਭਾਗ, ਆਪਣੀ ਚੰਗੀ ਕਿਸਮਤ ਸਮਝਾਂਗੇ। ਇਸ ਤਰ੍ਹਾਂ ਮਹਾਰਾਜ ਨੇ ਬਚਨ ਕੀਤੇ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਫਿਰ ਉਹਨਾਂ ਨੇ ਬੜੇ ਤਸੀਹੇ ਦਿੱਤੇ ਆ ਜਾਸਾ ਦੇ ਤਹਿਤ। ਪਹਿਲਾਂ ਬਾਹਰ ਜੇਠ ਹਾੜ੍ਹ ਦੀ ਤਪੀ ਰੇਤ ਦੇ ਵਿੱਚ ਬਿਠਾ ਕੇ ਤਸੀਹੇ ਦਿੱਤੇ ਗਏ ਆ। ਦੁੱਖ ਸਹਾਰਦੇ ਰਹੇ ਗੁਰਦੇਵ ਪਾਤਸ਼ਾਹ ਜੀ, ਮੁਖ ਤੋਂ ਇਹ ਉਚਾਰਦੇ ਰਹੇ, ਏਕਾ ਨਿਰਭਉ ਬਾਤ ਸੁਣੀ, ਸੋ ਸੁਖੀਆ ਸੋ ਸਦਾ ਸੁਹੇਲਾ, ਜੋ ਗੁਰ ਮਿਲ ਗਾਏ ਗੁਣੀ। ਇਹ ਜਦੋਂ ਸਾਕਾ ਹੋਇਆ, ਸੁਣ ਕੇ ਸੰਤ ਸੂਫੀ ਫਕੀਰ ਬੰਦਗੀ ਵਾਲੀ ਰੂਹ ਮੀਆਂ ਮੀਰ ਜੀ ਭੱਜੇ ਆਏ ਆ। ਸਾਈਂ ਜੀ ਨੇ ਆ ਕੇ jahangir ਨੂੰ ਆਖਿਆ, ਤੂੰ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਆ, ਤੂੰ ਅੰਨ੍ਹਾ ਹੋ ਗਿਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੂੰ ਤਸੀਹੇ ਦੇ ਰਿਹਾ, ਇਹ ਰੱਬੀ ਰੂਹ ਆ, ਤੂੰ ਜਾਣਦਾ ਨਹੀਂ ਇਹਨਾਂ ਦੀ ਸੋਭਾ ਨੂੰ। ਫੇਰ ਉਹਨੇ ਸੁਣੀ ਨਹੀਂ ਕੋਈ। ਦੇਖੋ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਉਬਲਦੇ ਪਾਣੀ ਦੀ ਦੇਗ ਵਿੱਚ ਬਿਠਾਇਆ ਗਿਆ, ਪਰ ਮਹਾਰਾਜ ਉਸੇ ਤਰ੍ਹਾਂ ਅਡੋਲ ਰਹੇ ਆ। ਤਨ ਪੀਰਾ ਤੇ ਡਿੱਗੀ ਨਾ ਸੋਈ, ਮੇਰ ਹਲਾਏ ਨਾ ਜਿਮ ਨਰ ਕੋਈ। ਹੁਣ ਜਦੋਂ ਇਤਨੇ ਤਸੀਹੇ ਮਹਾਰਾਜ ਨੂੰ ਦਿੱਤੇ ਜਾ ਰਹੇ ਆ, ਗਰਮ ਗਰਮ ਰੇਤਾ ਉਹਨਾਂ ਦੇ ਸੀਸ 'ਚ ਪਾਇਆ ਜਾ ਰਿਹਾ, ਮਹਾਰਾਜ ਨੂੰ ਉਬਲਦੀ ਦੇਗ 'ਚ ਬਿਠਾਇਆ ਜਾ ਰਿਹਾ, ਤੇ ਸਾਈਂ ਜੀ ਕਹਿਣ ਲੱਗੇ, ਮੀਆਂ ਮੀਰ ਜੀ ਮਹਾਰਾਜ ਆਗਿਆ ਦਿਓ। ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਵਜਾਉਣ ਦਾ ਇਸ਼ਾਰਾ ਵੀ ਕੀਤਾ। ਮਹਾਰਾਜ ਨੇ ਬੜੇ ਸਹਿਜ ਵਿੱਚ ਕਿਹਾ ਕਿ ਕੀ ਹੋਇਆ ਜੇ ਤਨ ਤਪ ਰਿਹਾ ਮੇਰਾ। ਸਾਈਂ ਦੇ ਪਿਆਰਿਆਂ ਨੂੰ ਦੇਖੋ ਮੀਆਂ ਮੀਰ ਜੀ, ਭਾਣੇ ਵਿੱਚ ਹੀ ਰਸ ਮਾਣਨਾ ਚਾਹੀਦਾ। ਦੁੱਖ ਸਾਨੂੰ ਰਤਾ ਵੀ ਨਹੀਂ, ਆ ਸਰੀਰ ਵੀ ਝੂਠ ਆ, ਸੰਸਾਰ ਵੀ ਝੂਠ ਆ, ਆਤਮਾ ਕਦੇ ਮਰਦੀ ਨਹੀਂ, ਆਤਮਾ ਨਿਰਲੇਪ ਹੈ। ਸਾਈਂ ਜੀ ਤੁਸੀਂ ਇਹ ਚੰਗੀ ਤਰ੍ਹਾਂ ਜਾਣਦੇ ਹੋ ਤੇ ਇਸ ਤਰ੍ਹਾਂ ਕਰਨਾ ਇਸ ਫਕੀਰਾਂ ਨੂੰ ਸੋਭਾ ਨਹੀਂ ਦਿੰਦਾ। ਕਿਉਂਕਿ ਸਾਈਂ ਜੀ ਪਿਆਰ ਕਰਦੇ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ। ਉਹ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਖੜਕਾਉਣਾ ਚਾਹੁੰਦੇ ਸੀ ਆਪਣੀ ਬੰਦਗੀ ਦੀ ਸ਼ਕਤੀ ਨਾਲ, ਕਰਾਮਾਤ ਦੇ ਨਾਲ, ਚਮਤਕਾਰ ਦੇ ਨਾਲ, ਪਰ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਰੋਕਿਆ ਹੈ। ਚਾਹੁੰਦੇ ਮਹਾਰਾਜ ਆਪ ਖੁਦ ਕਰ ਸਕਦੇ ਸੀ ਸਭ ਕੁਝ, ਪਰ ਆਤਮਾ ਸਦਾ ਅਸੰਗ ਹੈ, ਤਨ ਮਿਥਿਆ ਪਰਪੰਚ। ਇਸ ਕਰਕੇ ਮਹਾਰਾਜ ਕਹਿੰਦੇ ਰੱਬ ਦਾ ਭਾਣਾ ਮੰਨਣਾ ਪੈਂਦਾ, ਸਾਈਂ ਜੀ ਮੰਨਣਾ ਪੈਂਦਾ ਭਾਣਾ।
ਇਹ ਕਸ਼ਟ ਇਸ ਲਈ ਸਹਾਰੀ ਜਾਂਦੇ ਹਾਂ, ਵਾਹਿਗੁਰੂ ਦੇ ਸੱਚੇ ਨਾਮ ਦੇ ਪ੍ਰਚਾਰ ਕਰਨ ਵਾਲਿਆਂ ਲਈ ਆਦਰਸ਼ ਵੀ ਬਣ ਜਾਏ। ਜਦੋਂ ਕਿਸੇ ਤੇ ਕਸ਼ਟ ਆਵੇ ਉਹ ਭਾਣੇ ਨੂੰ ਮਿੱਠਾ ਕਰਕੇ ਮੰਨੇ, ਵਾਹਿਗੁਰੂ ਨੂੰ ਬੁਰਾ ਭਲਾ ਨਾ ਆਖੇ, ਕਿਤੇ ਕੋਈ ਡੋਲ ਨਾ ਜਾਵੇ। ਇਸ ਕਰਕੇ ਆਮ ਮਨੁੱਖਾਂ ਦੀ ਅਗਵਾਈ ਲਈ ਕਿਸੇ ਉੱਚੇ ਆਦਰਸ਼ ਦੀ ਲੋੜ ਹੁੰਦੀ ਆ। ਮਾਣ ਹੁੰਦੇ ਹੋਏ ਨਿਮਾਣਾ, ਤਾਣ ਹੁੰਦੇ ਹੋਏ ਨਿਤਾਣਾ, ਸਾਈਂ ਜੀ ਇਹ ਭਗਤਾਂ ਨੂੰ ਸੋਭਦਾ ਹੈ। ਮੀਆਂ ਮੀਰ ਜੀ ਜਦੋਂ ਇਸ ਤਰ੍ਹਾਂ ਇਹ ਬਚਨ ਕੀਤੇ ਆ, ਉੱਥੇ ਦੇਖਿਆ ਨਹੀਂ ਗਿਆ ਪਾਤਸ਼ਾਹ ਜੀ ਦਾ ਇਸ ਤਰ੍ਹਾਂ ਸਰੀਰਕ ਕਸ਼ਟ, ਤੇ ਸੀਸ ਝੁਕਾ ਕੇ ਵਾਪਸ ਆ ਗਿਆ। ਤੇ ਜੋ ਤੁਸਾਂ ਕਹਿੰਦੇ ਆਖਿਆ ਸੀ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ, ਉਹਨੂੰ ਠੀਕ ਸਾਬਤ ਕਰ ਦਿੱਤਾ ਹੈ। ਰਹੇ ਬਦੇਹੀ ਹੋਏ ਦ੍ਰਿੜ ਬ੍ਰਹਮ ਗਿਆਨੀ ਨੀਕ, ਜੋ ਵਰਣਿਓ ਮਦ ਸੁਖਮਣੀ ਪਾਲ ਦਿਖਾਇਓ ਠੀਕ। ਤੱਤੀ ਤਵੀ ਤੇ ਮਹਾਰਾਜ ਨੂੰ ਬਿਠਾਇਆ ਗਿਆ। ਫਿਰ ਇਹ ਗਰਮ ਗਰਮ ਰੇਤਾ ਝੁਲਸੇ ਹੋਏ ਸਰੀਰ ਤੇ ਪਾਇਆ ਗਿਆ, ਪਰ ਗੁਰੂ ਜੀ ਬੈਠੇ ਰਹੇ ਅਬੋਲ ਅਡੋਲ। ਤੇ ਜੋ ਨਹੀਂ ਜਰਿਆ ਜਾ ਸਕਦਾ ਉਹ ਵੀ ਜਰ ਲੈਣ ਦੀ ਹੱਦ ਦਰਸਾ ਦਿੱਤੀ। ਹੁਣ ਇਹ ਸਾਰੀ ਦੇਹ ਫਲੂਹਾਂ ਦੇ ਨਾਲ, ਛਾਲਿਆਂ ਨਾਲ ਭਰ ਗਈ, ਪਰੇ ਫਲੂਹੇ ਸਗਰੀ ਦੇਹੀ। ਪਰ ਮਹਾਰਾਜ ਇਹੀ ਫਰਮਾਉਂਦੇ ਰਹੇ, ਦੁਸ਼ਟ ਕਸ਼ਟ ਜੈ ਤਨ ਕੋ ਦੈ ਹੈ, ਹਮ ਸਾਖੀ ਨਿਆਰੋ ਦਰਸੈ ਹੈ। ਪੰਜ ਦਿਨ ਇਵੇਂ ਮਹਾਰਾਜ ਨੂੰ ਤਸੀਹੇ ਦਿੱਤੇ ਗਏ ਆ ਜੀ। ਤੇ ਪੰਜ ਦਿਵਸ ਬੀਤੇ ਇਸ ਭਾਤੀ। ਤੇ ਛੇਵਾਂ ਦਿਨ ਜਦੋਂ ਆਇਆ ਤੀਹ ਮਈ ਸੋਲਾਂ ਸੌ ਛੇ ਈਸਵੀ, ਹੋਰ ਤਸੀਹੇ ਦੇਣ ਲਈ ਮਹਾਰਾਜ ਨੂੰ ਰਾਵੀ ਦੇ ਕੰਢੇ, ਰਾਵੀ ਦਰਿਆ ਦੇ ਤੱਟ ਤੇ ਉੱਥੇ ਲੈ ਗਏ। ਤੇ ਉਹ ਜੋ ਪੁਰਾਤਨ ਸਾਡੇ ਸਰੋਤ ਆ ਉਹਨਾਂ ਵਿੱਚ ਲਿਖਿਆ ਹੋਇਆ, ਬੱਧੇ ਹੋਏ ਹੀ ਦਿੱਤੇ ਨਦੀ ਰੁੜਾਏ, ਸੰਮਤ ਸੋਲਾਂ ਸੌ ਤਰੇਹਠ ਜੇਠ ਮਹੀਨੇ, ਚੰਨੇ ਚਾਨਣੀ ਚੌਥ ਜਲ ਬਹਾਏ ਲੀਨੇ। ਤੇ ਇਹ ਦਰਸਾ ਗਏ ਕਿ ਕੇਲੇ ਵਿੱਚੋਂ ਫਲ, ਤਿਲਾਂ ਵਿੱਚੋਂ ਤੇਲ, ਹਾਥੀ ਦੇ ਦੰਦ ਇੱਕ ਵਾਰ ਹੀ ਨਿਕਲਦੇ ਆ। ਤੇ ਇਸ ਤਰ੍ਹਾਂ ਮਹਾਂਪੁਰਖਾਂ ਦਾ ਵਾਕ ਇੱਕ ਵਾਰ ਹੀ ਹੁੰਦਾ। ਸੋ ਇਸ਼ਨਾਨ ਕਰਨ ਦੀ ਆਗਿਆ ਮੰਗਣ ਵਾਲੀ ਗੱਲ ਵੀ ਨਿਰਮੂਲ ਹੈ। ਤੇ ਜਦੋਂ ਆਪਾਂ ਭਾਈ ਰਤਨ ਸਿੰਘ ਭੰਗੂ ਜੀ ਨੂੰ ਪੜ੍ਹਦੇ ਹਾਂ, ਉਹ ਕਹਿ ਦਿੰਦੇ ਆ ਕਿ ਗੁਰੂ ਅਰਜਨ ਦਰਿਆਈ ਨਾ ਬੋੜਿਓ, ਕਿ ਗੁਰੂ ਤੇਗ ਬਹਾਦਰ ਸੀਸ ਨਾ ਤੋਰਿਓ, ਕਿ ਸਾਹਿਬਜ਼ਾਦੇ ਨਾਹਿ ਮਰਵਾਏ, ਸ਼ੀਰ ਖੋਰ ਤੇ ਨਾਹਿ ਕੁਹਾਏ। ਉਹ ਪ੍ਰਸ਼ਨ ਕਰਦੇ ਆ, ਕਹਿੰਦੇ ਇਸ ਤੋਂ ਮੁਗਲ ਇਨ ਕਿਵੇਂ ਇਨਕਾਰੀ ਹੋ ਜਾਣਗੇ? ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਦਰਿਆ 'ਚ ਰੋੜਿਆ, ਕਿ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਨਹੀਂ ਕੀਤਾ? ਵੱਡੇ ਸਾਹਿਬਜ਼ਾਦੇ ਜੰਗ ਵਿੱਚ ਨਹੀਂ ਉਹਨਾਂ ਨੇ ਮਾਰੇ, ਤੇ ਦੁੱਧ ਪੀਣੇ ਮਾਸੂਮ ਬੱਚਿਆਂ ਨੂੰ ਕੋਹ ਕੇ ਨਹੀਂ ਮਾਰਿਆ? ਕਿਵੇਂ ਸਾਹਿਬਜ਼ਾਦੇ ਸ਼ਹੀਦ ਹੋਏ ਅਸੀਂ ਜਾਣਦੇ ਹਾਂ। ਇਸ ਕਰਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪੰਜ ਦਿਨ ਰਤਨ ਸਿੰਘ ਭੰਗੂ ਜੀ ਲਿਖਦੇ ਆ, ਤਸੀਹੇ ਦਿੰਦੇ ਰਹੇ ਇਹ, jahangir ਦੀ ਕੱਟੜਤਾ, ਚੰਦੂ ਵਰਗੇ। ਉਸ ਤੋਂ ਬਾਅਦ ਮਹਾਰਾਜ ਨੂੰ ਉਹਨਾਂ ਨੇ ਦਰਿਆ ਰਾਵੀ ਵਿੱਚ ਵਹਾ ਦਿੱਤਾ, ਸੁੱਟ ਦਿੱਤਾ।
ਇਹ ਵੀ ਇੱਕ ਖੋਜ ਹੋਈ ਆ। ਇਸ ਤਰ੍ਹਾਂ ਮਹਾਰਾਜ ਦਾ ਸਰੀਰ ਜਿਹੜਾ ਹੈ, ਕਈ ਇਤਿਹਾਸਕਾਰ ਕਹਿੰਦੇ ਆ ਕਿ ਉੱਥੇ ਇਹਨਾਂ ਨੂੰ ਮਿਲਿਆ ਨਹੀਂ। ਵੱਖ-ਵੱਖ ਇਹਦੇ ਵਿੱਚ ਲੈ ਕੇ ਮਤਭੇਦ ਵੀ ਹੈ ਇਤਿਹਾਸ ਨੂੰ ਲੈ ਕੇ, ਕਿਉਂਕਿ ਏਡੀ ਵੱਡੀ ਸ਼ਹਾਦਤ ਸੀ ਤਾਂ ਮਤਭੇਦ ਹੋਣੇ ਇੱਕ ਆਮ ਜਿਹੀ ਗੱਲ ਆ। ਪਰ ਰਤਨ ਸਿੰਘ ਭੰਗੂ ਜੀ ਕੌਣ ਆ? ਮਹਿਤਾਬ ਸਿੰਘ ਜੀ ਦੇ ਪੋਤੇ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਤੇ ਇੱਕ ਸਮਕਾਲੀ ਪਾਦਰੀ ਆ, ਉਹਨੇ ਵੀ ਲਿਖਿਆ, ਉਹਨੇ ਇਹ ਗੱਲ ਲਿਖੀ ਆ ਕਿ ਹੱਦੋਂ ਵੱਧ ਸ਼ਰਾਬ ਪੀਣ ਦੀ ਵਾਦੀ ਭੈੜੀ ਆਦਤ ਕਰਕੇ jahangir ਦੀ ਦਿਮਾਗੀ ਹਾਲਤ ਵਿਗੜ ਗਈ। ਉਹਨੇ ਕੀ ਕੀਤਾ ਤੇ ਉਹਦੇ ਜਿਹੜੇ ਵਜ਼ੀਰ ਸੀ, ਅਹਿਲਕਾਰ ਸੀ, ਉਹਨਾਂ ਨੇ ਉਹਦੀ ਅਕਲ 'ਤੇ ਪਰਦਾ ਪਾ ਦਿੱਤਾ ਤੇ ਬਾਅਦ ਚੋਂ ਉਹੀ ਜਿਹੜਾ ਰਾਹ ਉਹਨੇ ਚੁਣਿਆ ਉਹਦੀ ਬਦਨਾਮੀ ਦਾ ਕਾਰਨ ਬਣਿਆ। ਜਦੋਂ ਗੁਰੂ ਅਰਜਨ ਦੇਵ ਜੀ ਨੂੰ jahangir ਦੇ ਹੁਕਮ ਨਾਲ ਹੀ ਤਸੀਹੇ ਦਿੱਤੇ ਗਏ ਆ, ਪਾਦਰੀ ਕਹਿੰਦਾ ਮੈਂ ਉੱਥੇ ਮੌਜੂਦ ਸੀ, ਲਾਹੌਰ 'ਚ ਸੀ, ਮੈਂ ਕਈ ਵਾਰ ਗੁਰੂ ਜੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਮੈਨੂੰ ਮਿਲਣ ਨਹੀਂ ਦਿੱਤਾ ਗਿਆ। jahangir ਨੂੰ ਕਾਜ਼ੀਆਂ ਨੇ ਗੁੰਮਰਾਹ ਕੀਤਾ, ਧਰਮ ਦੀ ਆੜ ਵਿੱਚ ਆ ਕੇ ਬਾਣਾ ਪਹਿਰਾਵਾ ਧਾਰਮਿਕ ਪਾ ਕੇ ਮਹਾਰਾਜ ਨੂੰ ਇਸ ਤਰ੍ਹਾਂ ਤਸੀਹੇ ਦਵਾਏ ਇਹਨਾਂ ਕਾਜ਼ੀਆਂ ਮਲਾਣਿਆਂ ਨੇ। jahangir ਨੂੰ ਬਦਨਾਮ ਕਰਾਇਆ ਤੇ ਇੱਕ ਮਹਾਨ ਪੁਰਸ਼ ਦੀ ਮੌਤ ਦਾ ਕਾਰਨ ਬਣਿਆ। ਕਿਉਂਕਿ ਬਦਨਾਮ ਤਾਂ ਹੋਣਾ ਹੀ ਸੀ, ਪਾਦਰੀ ਕਹਿੰਦਾ, ਕਿਉਂਕਿ ਲਾਹੌਰ ਨੂੰ ਗੁਰੂ ਜੀ ਨੇ ਕਾਲ ਦੇ ਸਮੇਂ ਬਹੁਤ ਪੀੜਤਾਂ ਦੀ ਮਦਦ ਕੀਤੀ ਆ। ਅੱਜ ਲਾਹੌਰ ਦੇ ਨਿਵਾਸੀ ਖੜ੍ਹੇ ਆ, ਤਰਾਹ ਤਰਾਹ ਕਰ ਰਹੇ ਸੀ। ਤੇ ਐਵੇਂ ਹੀ ਉਮਦਹਾ ਤਵਾਰੀਖ ਦੇ ਲਿਖਾਰੀ ਨੇ ਵੀ ਲਿਖਿਆ ਕਿ ਸ਼ਹਾਦਤ ਨੂੰ ਲਿਖਣ ਲੱਗਿਆਂ ਕਲਮ ਲਹੂ ਦੇ ਹੰਝੂ ਕੇਰਦੀ ਆ, ਅੱਖਾਂ ਰੋਂਦੀਆਂ, ਦਿਲ ਪਾਟਦਾ ਤੇ ਦਿਲ ਦਿਮਾਗ ਹੈਰਾਨ ਹੋ ਜਾਂਦੇ ਆ, ਜਿੰਦ ਹੈਰਾਨ ਹੋ ਜਾਂਦੀ ਆ, ਐਸੀ ਸ਼ਹਾਦਤ। ਅਤੇ ਇੱਕ ਪੁਰਤਗਾਲੀ ਪਾਦਰੀ ਆ ਸੇਂਟ ਜੈਰਮੋ ਜੇਵੀਅਰ, ਉਹਨੇ ਵੀ ਲਿਖਿਆ ਸ਼ਹਾਦਤ ਤੋਂ ਤਕਰੀਬਨ ਚਾਰ ਮਹੀਨਿਆਂ ਪਿੱਛੋਂ ਲਾਹੌਰ ਤੋਂ ਉਹਨੇ ਗੱਲ ਲਿਖੀ ਸੀ, ਜਿਵੇਂ ਰੋਜ਼ ਨਵਾਂ ਸੂਰਜ ਚੜ੍ਹਦਾ, ਇਹ ਮਹਾਂਪੁਰਖ ਸਿੱਖਾਂ ਦੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਫਿਰ ਹੁਕਮ ਭੇਜਿਆ ਹੋਰ ਜ਼ੁਲਮ ਢਾਹੋ, ਮਹਾਰਾਜ ਨੂੰ ਖਾਣਾ ਤੱਕ ਨਹੀਂ ਦਿੱਤਾ ਗਿਆ, ਹਜ਼ਾਰਾਂ ਢੰਗ ਨਾਲ ਅਨਾਦਰ ਕੀਤਾ। ਐਵੇਂ ਗੁਰੂ ਮਹਾਰਾਜ ਜ਼ੁਲਮਾਂ ਨੂੰ, ਤਸੀਹਿਆਂ ਨੂੰ, ਅਨਾਦਰਾਂ ਨੂੰ ਤੇ ਮਹਾਰਾਜ ਇਹ ਨਾ ਸਹਾਰਦੇ ਨੇਕ ਗੁਰੂ ਦੀ ਸ਼ਹੀਦੀ ਹੋਈ ਹੈ। ਉਹਨੇ ਇਹ ਲਿਖਿਆ, ਪਾਦਰੀ ਲਿਖਦਾ ਇਹ, ਭਾਈ ਗੁਰਦਾਸ ਜੀ ਨੇ ਵੀ ਲਿਖਿਆ ਹੈ ਆਪਣੇ ਢੰਗ ਦੇ ਨਾਲ ਕਿ ਉਹ ਗੁਰੂ ਅਰਜਨ ਦੇਵ ਜੀ ਤੋਂ ਕੁਰਬਾਨ ਆ, ਜਿਨ੍ਹਾਂ ਦੀ ਅਚਰਜ ਕਰਨੀ ਆ, ਤੱਤੀ ਤਵੀ ਤੇ ਬੈਠੇ ਕਸ਼ਟ ਸਹਾਰੇ, ਪਰ ਨਿਰਵਾਣ ਇੱਦਾਂ ਰਹੇ ਜਿਵੇਂ ਮੱਛੀ ਪਾਣੀ 'ਚ ਰਹਿੰਦੀ ਆ।
ਜਿਵੇਂ ਪਤੰਗਾ ਜਲਦੀ ਸ਼ਮ੍ਹਾ ਦੇਖ ਕੇ ਤੇ ਉਹ ਜਲਦੀ ਹੋਈ ਸ਼ਮ੍ਹਾ ਨੂੰ ਦੇਖ ਕੇ ਹੱਸ ਕੇ ਆਪਾ ਵਾਰਨ ਲਈ ਆ ਜਾਂਦਾ, ਜਿਵੇਂ ਹਿਰਨ ਪਰਵਾਹ ਨਹੀਂ ਕਰਦਾ, ਉਹ ਸ਼ਬਦ ਦੀ ਧੁਨੀ ਸੁਣ ਕੇ ਤੀਰ ਖਾਣ ਲਈ ਦੌੜਦਾ। ਇੱਦਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਦੇ ਚਰਨਾਂ ਕਮਲਾਂ ਨਾਲ ਜੁੜੇ ਰਹੇ ਤੇ ਉਹ ਆਨੰਦ ਵਿੱਚ ਸਨ। ਅੰਤਮ ਸਵਾਸਾਂ ਤੱਕ ਪੰਜਵੇਂ ਪਾਤਸ਼ਾਹ ਬਬੀਹੇ ਦੀ ਤਰ੍ਹਾਂ ਪੁਕਾਰ ਕੇ ਆਪਣੇ ਆਦਰਸ਼ਾਂ ਦਾ ਢੰਡੋਰਾ ਦਿੰਦੇ ਰਹੇ। ਕਿਉਂ ਨਾ ਐਸੇ ਗੁਰੂ ਤੋਂ ਕੁਰਬਾਨ ਹੋਈਏ। ਪੌੜੀ ਦੀਆਂ ਤੁਕਾਂ ਭਾਈ ਗੁਰਦਾਸ ਜੀ ਦੀਆਂ ਇਸ ਤਰ੍ਹਾਂ ਹਨ ਜੀ। ਰਹਿੰਦੇ ਗੁਰ ਦਰਿਆਓ ਵਿੱਚ ਮੀਨ ਕਲੀਨ ਹੇਤ ਨਿਰਬਾਣੀ, ਦਰਸ਼ਨ ਦੇਖ ਪਤੰਗ ਜਿਉ ਜੋਤੀ ਅੰਦਰ ਜੋਤ ਸਮਾਣੀ, ਤੇ ਐਵੇਂ ਗੁਰ ਅਰਜਨ ਬਿਟ ਹੋ ਕੁਰਬਾਣੀ। ਸੰਗਤ ਜੀ, ਇਹ ਭਾਈ ਗੁਰਦਾਸ ਜੀ ਨੇ ਲਿਖਿਆ ਹੈ। ਮੇਰੇ ਕਹਿਣ ਦਾ ਭਾਵ ਇਹ ਹੈ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ, ਮੌਤ ਵੀ ਹਯਾਤ ਹੈ। ਗੁਰੂ ਅਰਜਨ ਦੇਵ ਜੀ ਦਾ ਸਾਰਾ ਜੀਵਨ ਕੌਮ ਲਈ ਜ਼ਿੰਦਗੀ ਦਾਤਾ ਸੀ ਤੇ ਇਹ ਸ਼ਹੀਦੀ ਨੇ ਸਦਾ ਹੀ ਸਿੱਖ ਕੌਮ ਨੂੰ ਜ਼ਿੰਦਗੀ ਬਖਸ਼ੀ ਆ। ਉਹ ਜਿਵੇਂ ਕਿਹਾ ਜਾਂਦਾ, ਸ਼ਹੀਦ ਦੀ ਮੌਤ ਕਦੀ ਅਜਾਈਂ ਨਹੀਂ ਜਾਂਦੀ, ਇਸ ਤਰ੍ਹਾਂ ਇਹ ਸ਼ਹਾਦਤ ਨੇ ਸਿੱਖ ਕੌਮ ਤੇ ਅਮਿੱਟ ਛਾਪ ਛੱਡੀ ਹੈ। ਸਾਧ ਸੰਗਤ ਜੀ, ਇਹ ਸ਼ਹਾਦਤ ਨੇ ਕੌਮ ਦੇ ਵਿੱਚ ਭਾਣਾ ਮਿੱਠਾ ਕਰਕੇ ਮੰਨਣਾ ਸਿਖਾਇਆ। ਕਿੰਨੇ ਜ਼ੁਲਮ ਹੋਏ ਸਿੱਖਾਂ ਉੱਪਰ, ਮੀਰ ਮੰਨੂ ਨੇ ਸਿਰਾਂ ਦੇ ਮੁੱਲ ਪਾਏ ਸਿੰਘਾਂ ਦੇ, ਸਿੱਖਾਂ ਦਾ ਕੀ ਹਾਲ ਕੀਤਾ ਉਹਨੇ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਕੀ ਕੀ ਹੋਇਆ। ਸਿੱਖਾਂ ਨੂੰ ਜੰਗਲਾਂ 'ਚ ਰਹਿਣਾ ਪਿਆ, ਪਰ ਫਿਰ ਵੀ ਸਿੱਖ ਭਾਣਾ ਮੰਨਦੇ ਰਹੇ। ਗੁਰਮੁਖ ਪਿਆਰਿਓ, ਤਾਂ ਇਹ ਜੋ ਕੁਝ ਹੋਇਆ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ। ਤੇ ਅੱਜ ਸਿੱਖਾਂ ਕੋਲ ਜੋ ਜੇ ਸ਼ਾਂਤੀ ਆ, ਸਿੱਖਾਂ ਕੋਲ ਜੇ ਸਬਰ ਹੈ, ਉਹ ਗੁਰੂ ਅਰਜਨ ਦੇਵ ਜੀ ਤੋਂ ਹੀ ਆਇਆ ਹੈ। ਤੇ ਫਿਰ ਇਹ ਸ਼ਹਾਦਤ ਤੋਂ ਬਾਅਦ ਸ਼ਾਂਤੀ ਵਿੱਚੋਂ ਕ੍ਰਾਂਤੀ ਨਿਕਲੀ। ਛੇਵੇਂ ਪਾਤਸ਼ਾਹ ਜੀ ਨੇ ਅਕਾਲ ਤਖਤ ਦਾ ਨਿਰਮਾਣ ਕਰਵਾਇਆ। ਆਖਿਆ ਕਿ ਹੁਣ ਕੇਵਲ ਸ਼ਾਂਤੀ ਨਹੀਂ, ਕ੍ਰਾਂਤੀ ਦੀ ਵੀ ਲੋੜ ਆ। ਚਾਰ ਯੁੱਧ ਕੀਤੇ, ਮੁਗਲਾਂ ਦੇ ਸਿਰ ਇਉਂ ਭੰਨੇ ਜਿਵੇਂ ਬਾਬਾ ਬੁੱਢਾ ਸਾਹਿਬ ਜੀ ਨੇ ਗੰਢਾ ਭੰਨਿਆ ਸੀ, ਪਿਆਜ਼ ਭੰਨਿਆ ਸੀ। ਇਵੇਂ ਮਹਾਰਾਜ ਨੇ ਭਾਈ ਧਰਮ ਯੁੱਧ ਕੀਤੇ। ਚਾਰਾਂ ਯੁੱਧਾਂ ਵਿੱਚ ਗੁਰੂ ਜੀ ਦੀ ਫਤਿਹ ਹੋਈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਵਿੱਤਰ ਸ਼ਹੀਦੀ ਸੋਲਾਂ ਸੌ ਛੇ ਈਸਵੀ ਨੂੰ ਲਾਹੌਰ ਵਿੱਚ ਹੁੰਦੀ ਆ। ਸਰੀਰ ਦੀ ਉਮਰ ਮਹਾਰਾਜ ਦੀ ਕੁੱਲ ਉਮਰ ਤਰਤਾਲੀ ਸਾਲ ਇੱਕ ਮਹੀਨਾ ਤੇ ਪੰਦਰਾਂ ਦਿਨ ਬਣਦੀ ਆ। ਮਹਾਰਾਜ ਜੀ ਦੇ ਵੱਡੇ ਵੱਡੇ ਕਾਰਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਨਾ, ਸਰੋਵਰਾਂ ਨੂੰ ਪੱਕੇ ਬਣਵਾਉਣਾ ਤੇ ਬਾਉਲੀ ਸਾਹਿਬ ਲਾਹੌਰ ਤੇ ਛੇਹਰਟਾ ਸਾਹਿਬ ਖੂਹ ਲਵਾਉਣਾ, ਲਾਹੌਰ ਵਿੱਚ ਕਾਲ ਪੀੜਤਾਂ ਦੀ ਸੇਵਾ ਕਰਨੀ, ਦੁੱਖ ਨਿਵਾਰਨ ਦਵਾਖਾਨਾ ਬਣਾਉਣਾ ਤੇ ਦਸਵੰਧ ਦੀ ਮਰਿਆਦਾ ਬੰਨ੍ਹਣੀ। ਤੇ ਮਹਾਰਾਜ ਜੀ ਨੇ ਇਹ ਬਾਣੀ ਆ ਜਿਹੜੀ ਤੇ ਸਾਰੀ ਰਾਗਾਂ ਵਿੱਚ ਤਰਤੀਬਵਾਰ ਕਰਕੇ ਲਿਖੀ, ਇੱਕ ਵੱਡਾ ਕਾਰਜ ਸੀ। ਪਰ ਦੁਸ਼ਟਾਂ ਨੂੰ, ਪਾਪੀਆਂ ਨੂੰ ਭਾਇਆ ਨਹੀਂ, ਭਗਤਾਂ ਤੇ ਸੈਸਾਰੀਆਂ ਜੋੜ ਕਦੇ ਨਾ ਆਇਆ।
ਜਿਵੇਂ ਕਿ ਸੰਗਤ ਜੀ, ਇਹ ਇਹੋ ਜਿਹੇ ਪਾਪੀ ਦੁਸ਼ਟ ਲੋਕ ਜਿਨ੍ਹਾਂ ਨੇ ਪਾਪ ਕਮਾਇਆ ਤੇ ਕੀਤਾ ਵੀ ਪਾਇਆ ਆਪਣਾ। ਗੁਰੂ ਮਹਾਰਾਜ ਕਿਰਪਾ ਕਰਨ। ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ। ਮਹਾਰਾਜ ਜੀ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ, ਭੁੱਲ ਚੁੱਕ ਦੀ ਖਿਮਾ। ਆਪ ਜੀ ਨੇ ਬੜੇ ਤਹੱਮਲ, ਬੜੇ ਪਿਆਰ ਨਾਲ ਗੁਰੂ ਜੀ ਦਾ ਇਤਿਹਾਸ ਸਰਵਣ ਕੀਤਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣ ਜੀ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ, ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਸਮੁੱਚੀ ਸੰਗਤ ਦਾ ਧੰਨਵਾਦ। ਅੱਜ ਦੇ ਦੀਵਾਨ 'ਚ ਇਤਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।